ਦਿਓ, ਇਨਸਾਫ ਦਿਓ। ADGP ਪੂਰਨ ਕੁਮਾਰ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ADGP ਪੂਰਨ ਕੁਮਾਰ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ।
ਅੱਜ ਕਾਂਗਰਸ ਪਾਰਟੀ ਦੇ ਵੱਲੋਂ ਤਰਨਤਾਰਨ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ ਔਰ ਦੇਖ ਸਕਦੇ ਹੋ ਤੁਸੀਂ ਤਸਵੀਰਾਂ।
ਸਾਡੇ ਬਹੁਤ ਵੱਡੇ ਅਫਸਰ, ਆਮ ਤੌਰ ਤੇ ਪਹਿਲਾਂ ਛੋਟੇ-ਮੋਟੇ ਲੋਕਾਂ ਨਾਲ ਧੱਕੇਬਾਜ਼ੀ ਹੁੰਦੀ ਸੀਗੀ, ਪਰ ਹਰਿਆਣਾ ਸਰਕਾਰ ਦੇ ਵਿੱਚ ਆਈਪੀਐਸ ਅਫਸਰ ADGP ਪੂਰਨ ਕੁਮਾਰ, ਜਿਹੜੇ ਕਿ ਇਸ ਵਰਤਾਰੇ ਤੋਂ ਔਖੇ ਹੋ ਕੇ, ਸਰਕਾਰ ਦੇ ਦਲਿਤ ਵਿਰੋਧੀ ਵਰਤਾਰੇ ਤੋਂ ਔਖੇ ਹੋ ਕੇ ਉਹਨਾਂ ਨੇ ਸੁਸਾਈਡ ਕੀਤਾ ਹੈ। ਉਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਅਸੀਂ ਬੜੀ ਦੇਰ ਦੇ ਰੌਲਾ ਪਾਉਂਦੇ ਆ ਕਿ ਸਰਕਾਰ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ। ਡਾਕਟਰ ਭੀਮ ਰਾਓ ਅੰਬੇਦਕਰ ਜੀ ਵੱਲੋਂ ਬਣਾਇਆ ਸੰਵਿਧਾਨ, ਉਹਦਾ ਬਿਲਕੁਲ ਇਹਨਾਂ ਨੂੰ ਚਿੰਤਾ ਕਿਸੇ ਗੱਲ ਦੀ ਨਹੀਂ। ਉਹਨਾਂ ਨੇ ਜਾਣ ਬੁੱਝ ਕੇ ਅੱਜ ਜਿਹੜੇ ਗਰੀਬ ਲੋਕ ਨੇ, ਪਿਛੜੇ ਲੋਕ ਨੇ, ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕੀਤਾ ਹੈ। ਔਰ ਇਹ ਬਹੁਤ ਵੱਡੀ ਮਿਸਾਲ ਹੈ ਕਿ ਜਿੱਥੇ ਅੱਜ ਇੱਕ ਬਹੁਤ ਵੱਡੇ ਪੁਰਾਣੇ ਆਈਪੀਐਸ ਅਫਸਰ, ADGP ਰੈਂਕ ਦੇ ਅਫਸਰ, ਉਹਨਾਂ ਨੂੰ ਅੱਜ ਆਪਣੀ ਜਾਨ ਗਵਾਉਣੀ ਪਈ ਹੈ ਔਰ ਸਰਕਾਰ ਬੇਖਬਰ ਹੈ, ਸਰਕਾਰ ਨੂੰ ਕੋਈ ਚਿੰਤਾ ਨਹੀਂ। ਅੱਜ ਕਾਂਗਰਸ ਪਾਰਟੀ ਇਸ ਵਰਤਾਰੇ ਦੇ ਖਿਲਾਫ, ਭਾਰਤੀ ਜਨਤਾ ਪਾਰਟੀ ਦੀ ਦਲਿਤ ਵਿਰੋਧੀ ਨੀਤੀਆਂ ਦੇ ਖਿਲਾਫ ਅੱਜ ਸਾਰੇ ਪੰਜਾਬ ਵਿੱਚ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ। ਔਰ ਅੱਜ ਇਸ ਕੈਂਡਲ ਮਾਰਚ, ਜਿੱਥੇ ਸਾਡੀ ਜ਼ਿਲ੍ਹਾ ਕਾਂਗਰਸ ਕਮੇਟੀ ਹਾਜ਼ਰ ਹੈ, ਉੱਥੇ ਸਾਡੇ ਉਮੀਦਵਾਰ ਕਰਨਵੀਰ ਬੁਰਜ ਸਾਹਿਬ, ਸਾਡੇ AICC ਦੇ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਜੀ ਡੈਣੀ ਸਾਹਿਬ, ਸਾਡੇ ਭਲਾਈਪੁਰ ਸਾਹਿਬ ਐਮਐਲਏ ਸਾਹਿਬ, ਸਾਡੇ ਸਾਰੇ ਜ਼ਿਲ੍ਹੇ ਦੇ ਮੇਨ ਅਹੁਦੇਦਾਰ ਸਾਹਿਬਾਨ ਆਏ ਨੇ। ਔਰ ਅਸੀਂ ਸਰਕਾਰ ਨੂੰ ਇਹ ਗੱਲ ਕਹਾਂਗੇ ਕਿ ਸਰਕਾਰ ਬਾਜ ਆਵੇ। ਦਲਿਤ ਜਿਹੜੇ ਆ ਉਹ ਇਕੱਲੇ ਨਹੀਂ, ਸਾਰੀ ਕਾਂਗਰਸ ਪਾਰਟੀ ਕੋ ਕਾਂਗਰਸ ਇੱਕ ਸੈਕੂਲਰ ਜਮਾਤ ਹੈ, ਦਲਿਤਾਂ ਦੇ ਹਿੱਤਾਂ ਦੀ ਰਖਵਾਲੀ ਕਰਨ ਵਾਲੀ ਜਮਾਤ ਹੈ। ਅਸੀਂ ਡਟ ਕੇ ਉਹਨਾਂ ਨਾਲ ਖੜਾਂਗੇ ਔਰ ਬੀਜੇਪੀ ਨੂੰ ਕਹਾਂਗੇ ਕਿ ਉਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਇਹਦਾ ਮੈਸੇਜ ਅੱਜ ਕਾਂਗਰਸ ਪਾਰਟੀ ਪੂਰੇ ਸਮੁੱਚੇ ਪੰਜਾਬ ਦੇ ਵਿੱਚ ਜਿਹੜੀ ਹੈ ਦੇ ਰਹੀ ਹੈ ਔਰ ਸਾਡੇ ADGP ਸਾਹਿਬ ਆਈਪੀਐਸ ਆਫੀਸਰ ਪੂਰਨ ਕੁਮਾਰ ਜੀ ਨੂੰ ਜਿਹੜਾ ਹੈ ਉਹ ਅਸੀਂ ਇਨਸਾਫ ਦਿਵਾਉਣ ਵਾਸਤੇ ਅੱਜ ਕਾਂਗਰਸ ਪਾਰਟੀ ਸੜਕਾਂ ਤੇ ਉਤਰੀ ਹੈ। ਔਰ ਅੱਜ ਇਸ ਗੱਲ ਦੀ ਬਹੁਤ ਵੱਡੇ ਪੱਧਰ ਤੇ ਨਿਖੇਧਿਆ ਔਰ ਨਿੰਦਿਆ ਕਰਦੇ ਹਾਂ ਸਖਤ ਸ਼ਬਦਾਂ ਦੇ ਵਿੱਚ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਸੰਘਰਸ਼ ਕਰਕੇ ਜੀਵਨ 'ਚ ਆਪਣੇ ਟੌਪ ਪੋਸਟ ਤੇ ਪਹੁੰਚੇ ਔਰ ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਖੁਦਕੁਸ਼ੀ ਕਰਨ ਵਾਸਤੇ ਮਜਬੂਰ ਹੋਣਾ ਪਿਆ, ਔਰ ਅੱਜ ਇੱਕ ਐਸੇ ਲੋਕ ਜੋ ਆਪਣੀ ਚੰਗੀ ਚੇਅਰ ਤੇ, ਪਾਵਰਫੁਲ ਚੇਅਰ ਤੇ ਬੈਠੇ ਹੈ, ਉਹਨਾਂ ਲੋਕਾਂ ਨੂੰ ਵੀ ਜਦੋਂ ਸੰਘਰਸ਼ ਕਰਨਾ ਪੈ ਰਿਹਾ ਇਨਸਾਫ ਵਾਸਤੇ, ਜਸਟਿਸ ਵਾਸਤੇ, ਔਰ ਉੱਥੇ ਬੜਾ ਵੱਡਾ ਚਿਹਰਾ ਜਿਹੜਾ ਭਾਜਪਾ ਦੀ ਸਰਕਾਰ ਦਾ ਹਰਿਆਣਾ ਦੇ ਵਿੱਚ ਬੇਨਕਾਬ ਹੋਇਆ ਹੈ ਔਰ ਇੱਕ ਦਲਿਤ ਵਿਰੋਧੀ ਚਿਹਰਾ ਜਿਹੜਾ ਉਹਨਾਂ ਦਾ ਸਾਫ਼ ਸਾਹਮਣੇ ਨਿਕਲ ਕੇ ਆਇਆ ਹੈ। ਔਰ ਅੱਜ ਕਾਂਗਰਸ ਪਾਰਟੀ, ਚਾਹੇ ਉਹ ਸਾਡੇ ਸਤਿਕਾਰਯੋਗ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ, ਖੜਗੇ ਸਾਹਿਬ, ਸੋਨੀਆ ਗਾਂਧੀ ਜੀ, ਚਟਾਨ ਦੀ ਤਰ੍ਹਾਂ ਉਸ ਪਰਿਵਾਰ ਦੇ ਨਾਲ ਖੜੇ ਹੈ। ਹਰ ਉਹ ਇਨਸਾਨ ਜੋ ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਦਾ ਹੈ, ਉਹ ਭਰਾ ਸਾਡੇ ADGP ਪੂਰਨ ਕੁਮਾਰ ਜੀ ਦੇ ਨਾਲ ਇਸ ਸੰਘਰਸ਼ ਦੇ ਵਿੱਚ ਜਿੰਨਾ ਚਿਰ ਇਨਸਾਫ ਨਹੀਂ ਮਿਲ ਜਾਂਦਾ, ਕਾਂਗਰਸ ਪਾਰਟੀ ਚਟਾਨ ਵਾਂਗ ਖੜੀ ਹੈ। ਔਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰੋਟੈਸਟ ਹੋਰ ਵੀ ਤਿੱਖਾ ਕਰਨਾ ਪਿਆ ਤਾਂ ਜ਼ਰੂਰ ਕਰਾਂਗੇ।
ਇਹ ਬੜੀ ਨਿੰਦਨੀय ਗੱਲ ਹੈਗੀ ਹੈ ਜੀ। ਤੁਸੀਂ ਬੀਜੇਪੀ ਸਰਕਾਰ ਦੇਖੋ ਜੀ, ਸਾਡਾ ਦਲਿਤ ਵੀਰ ਜੋ ਕਿ ਇੱਕ ਡੀਜੀਪੀ, ADGP ਦੇ ਪੋਸਟ ਤੇ ਸੀਗੇ ਜੀ, ਜੇ ਉਹਨਾਂ ਨੂੰ ਨਹੀਂ ਇਨਸਾਫ ਮਿਲ ਸਕਦਾ, ਬੀਜੇਪੀ ਉਹਨਾਂ ਨੂੰ ਨਹੀਂ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਨਹੀਂ ਦੇ ਸਕਦੀ, ਤੇ ਤੁਸੀਂ ਦੇਖ ਲਓ ਦੇਸ਼ ਦੇ ਵਿੱਚ ਕੀ ਹੋ ਰਿਹਾ ਜੀ।
ਭਾਜਪਾ ਸਰਕਾਰ ਹਾਏ ਹਾਏ, ਹਾਏ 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 ਹਾਏ। ਭਾਜਪਾ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ADGP ਪੂਰਨ ਕੁਮਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ।